ਥੋੜ੍ਹਾ ਜਿਹਾ ਪਾ ਹੋਣਾ ਜੇ ਪਾਉਣਾ।
ਉਹ ਤਾਂ ਉੱਥੇ ਖੁੱਲ੍ਹਾ ਹੀ ਪਿਆ ਤਾ, ਖੇਤ ਤਾਂ ਉੱਥੇ ਖੁੱਲ੍ਹਾ ਪਿਆ ਹੋਣਾ
ਉਹ ਘਰ ਸੇਤੇ ਵਿੱਚ ਪਿਆ ਜੀ।
ਹੈ ਜੀ। ਵੀਡੀਓ ਬਣਾਉਣੀ ਆ? ਆਹ Sat shri akaal ji.
ਹਾਂ ਜੀ।
ਲੋ ਜੀ, ਅੱਜ ਗੁੱਸਾ ਖਾ ਗਿਆ ਸੀ ਬੈਠੇ ਬੈਠੇ। ਅਸੀਂ ਕਿਆਰੀਆਂ ਕਰਦੀ ਨਹੀਂ, ਸਾਨੂੰ ਮਿਹਣੇ ਵੱਜੀ ਜਾਂਦੇ ਜੀ ਡੱਕਾ ਹੀ ਤੋੜਦੇ। ਆਹ ਦੇਖੋ, ਡੱਕਿਆਂ ਦਾ ਲਾਤਾ ਢੇਰ ਅਸੀਂ ਤੋੜ ਤੋੜ ਕੇ।
ਵਾਹ ਬਹੁਤ।
ਹਾਂ, ਤੇ ਆਹ ਲਾਤੇ ਬੂਟੇ ਅਲਾਂਭੇ ਚੱਕਦੇ ਅੱਜ ਸਾਰੇ।
ਹਾਂ।
ਤੇ ਇੱਕ ਦਿਨ ਇਹਦਾ ਸਾਲਾ ਆਪਣਾ ਵਰਤ ਹੋ ਗਿਆ। ਉਹ 'ਚ ਤਾਂ ਹੈਗਾ ਤਾਂ ਕੰਮ, ਉਹਦੇ 'ਚ ਹੈਗਾ, ਫਿਰ ਰਹਿਣ ਦੋ ਇਹਨੂੰ ਖੋਲਣ ਨੂੰ।
ਹੈ ਹਾਂ ਹਾਂ ਬਾਤ ਰਹਿਣ ਦੇ ਰਹਿਣ ਦੇ, ਬਸ ਬਹੁਤ ਆ।
ਤੇ ਇੱਕ ਆਪਾਂ ਪੂਰੇ ਰੇਹ ਦਾ ਥੈਲਾ ਪਾਤਾ ਜੀ ਉਹਦੇ 'ਚ, ਦੇਸੀ ਰੇਹ ਦਾ।
ਫਿਰ ਇੱਧਰ ਘਟ ਜਾਣਾ।
ਤੇ ਆਹ ਕਿਆਰੀਆਂ ਹੋ ਗਈਆਂ ਜੀ ਆਪਣੀਆਂ ਤਿਆਰ, ਤੇ ਬੂਟੇ ਲਾਉਣ ਲੱਗੇ ਹੋਏ ਜੀ ਅਸੀਂ।
ਲਾ ਦੇ ਥੋੜਾ ਇੱਥੇ ਨਾ ਲਾ ਦੇਣੇ ਇੱਕ।
ਆਹ ਕਾਹਦੀ ਵੇਲਾ?
ਇਹ ਜੀ ਕੱਦੂ ਆ।
ਕਿਹੜੇ ਛੋਟੇ ਦੂਏ ਬੜੇ ਆਪਣੇ ਆਹ ਦੇਸੀ?
ਇਹ ਤਾਂ ਜੋਤੀ ਨੂੰ ਦੇਣੇ ਆ। ਉਹ ਦੇਸੀ ਆ।
ਆਲੇ ਦੇਸੀ ਆ, ਆਲੇ ਕਿਹੜੇ?
ਆ ਨਾ ਮੁਰਲੇ ਜਿਹੜੇ।
ਆਹ ਦੇਸੀ ਆ।
ਹੂੰ।
ਆਹ ਕਿਹੜੇ ਆ?
ਇਹ ਉਹ ਆ ਜੀ ਜਕੀਨੇ ਵਾਲੇ।
ਛੋਟੇ।
ਹਾਂ ਜੀ।
ਲੈ ਭਾਈ, ਇਹ ਛੋਟਾ ਕੱਦੂ ਆ। ਇਹਦੀਆਂ ਵੇਲਾਂ ਤਾਂ ਨਹੀਂ ਬਣਦੀਆਂ?
ਲਾ ਦੇ
ਨਹੀਂ ਜੀ, ਇਹਨਾਂ ਦੇ ਬੂਟੇ ਹੁੰਦੇ।
ਇਹਨਾਂ ਦੇ ਬੂਟੇ ਬਣਦੇ ਆ, ਬੂਟਿਆਂ ਨੇ ਇਹਦੇ ਨੇ ਉਹੀ ਦੂਏ ਆਹ ਚੌ- ਆਹ ਚੌ- ਚੌਂਕੜੀ ਜਿਹੀ ਮਾਰ ਲੈਣੀ ਇਹਨਾਂ ਨੇ, ਐਡੇ ਐਡਾ ਫਲਾ ਫਲਾਰ ਕਰ ਲੈਣੇ ਇਹ ਵੀ ਬੂਟੇ।
ਲਾ ਦੇ। ਹੂੰ।
ਹੂੰ ਆ ਤਿਰਛੇ ਰੱਖ ਕੇ ਲਾ ਲਾ, ਇੱਥੇ ਆਏ, ਇੱਧਰ ਆਏ।
ਫਿਰ ਲਾ ਦੇਵਾਂ ਇੱਥੇ? ਆ ਲਾ ਦੇਵਾਂ ਇੱਥੇ?
ਹਾਂ ਹਾਂ, ਸਹੀ, ਓਕੇ ਆ।
ਬਹੁਤ ਹੈ ਇੰਨਾ ਕੁ ਵੀਰ। ਹੂੰ।
ਲੋ ਵੀ ਘਰਦਿਆਂ ਨੇ ਚਲੇ ਜਾਣਾ ਜੀ ਇੰਡੀਆ, ਤੇ ਉਹਦੇ ਬਾਅਦ ਅਸੀਂ ਦੋ ਹੀ ਰਹਿ ਜਾਣਾ ਅਮਰੀਕਾ ਮੱਲੇ ਉਰੇ। ਜਿਹੜਾ ਸਮਾਨ ਬਚ ਗਿਆ ਅਸੀਂ ਰੇਹੜੀ ਲਾ ਲਿਆ ਕਰਨੀ। ਆਹੋ, ਨਹੀਂ ਆਪਾਂ ਕੋਲ ਯਾਰ ਕਿ- ਆਪਣੇ ਕੋਲ ਕਿੰਨੀ ਕੁ ਸਬਜ਼ੀ ਲੱਗਿਆ ਕਰਨੀ ਸੀ?
ਐਤਵਾਰ ਨੂੰ ਕਸਤਰ ਫਰੇ ਤੋਂ ਆ ਜੇ ਕਰੂੰ।
ਜਿੰਨਾ ਆਪਾਂ ਕਰ ਹਾਂ, ਜਿੰਨਾ ਕੁ ਆਪਾਂ ਉਹ ਕਰਤਾ, ਇਹਦਾ ਆਪਣੇ ਕੋਲ ਮੁੱਕਣੀ ਨਹੀਂ ਗੀ।
ਹੂੰ। ਹੂੰ।
ਤੇ ਭਾਈ
ਆਲੇ ਬੂਟੇ ਰਹਿਣ ਦੋ ਜੀ, ਇਹ ਜੋਤੀ ਨੂੰ ਦੇ ਦੂੰਗੇ।
ਕਿਹੜੇ?
ਆਹ ਜਿਹੜੇ ਤੁਹਾਡੇ ਹੱਥ 'ਚ ਆ।
ਆਹੋ, ਫਿਰ ਆਹ ਬਹੁਤ ਆ ਆਪਾਂ ਨੂੰ ਕਰਕੇ ਦੋ ਲਾ ਦਈਏ ਫਿਰ
ਇੱਕ ਦੋ ਲਾ ਲਾ ਹੋਰ। ਆ ਇੱਕ ਇੱਥੇ ਲਾ ਦੇ ਵੀਰ, ਇੱਕ ਇੱਥੇ ਲਾ ਦੇ, ਪੂਰਾ ਹੋ ਜਾਣਾ।
ਬਸ। ਹਾਂ, ਇੱਕ ਆਹ ਲਾ ਦੇ ਤੇ ਇੱਕ ਆਹ ਲਾ ਦੇ।
ਆਹ ਡੋਲ ਪੂਰੀ ਹੋ ਜਾਣੀ ਆਪਣੀ।
ਰੋਂਡੀ ਕਰ ਲਓ, ਵਧੀਆ ਵਧੀਆ ਬੂਟੇ ਕੱਢ ਲਓ।
ਹਾਂ।
ਜੋਤੀ, ਆਹ ਤੁਹਾਡੇ ਵਾਸਤੇ ਆ ਬੂਟੇ, ਉਹ ਵੀ ਮਾੜੇ ਨਹੀਂ ਹੈ। ਪੂਰੀ ਸੇਵਾ ਹੋਈ ਵੀ ਆ ਬੂਟਿਆਂ ਦੀ।
ਬਹੁਤ ਇੰਨਾ ਕੁ ਪਾਣੀ ਪਾਉਣ ਨੂੰ।
ਹੂੰ ਮੇਰਾ ਪੱਤਾ ਸੁੱਕਿਆ ਵੇ ਦਾ।
ਕਿਹੜੇ ਚੇਂਜ ਕਰ ਲਾ।
ਓਹੋ ਬਾਈ, ਗੋਡਿਆਂ ਪਰ ਬੈਠਣ ਤੇ ਹਟ ਗਏ ਜਮੇ
ਹੂੰ, ਬੈਠ ਨਹੀਂ ਹੁੰਦਾ ਹੈਗਾ।
ਹੈ।
ਔਖਾ ਬੈਠਾ ਮੈਂ ਵੀ।
ਲੈ।
ਜ਼ਿਆਦਾ ਲਗਾਤਾਰ ਬੈਠੀ ਜਾਵੇ ਬੰਦਾ। ਉੱਦਣ ਫੈਕਟਰੀ 'ਚ ਵੀ ਅਸੀਂ ਆਹੀ ਗੱਲਾਂ ਕਰਦੇ ਤੇ
ਹੂੰ ਹਾਂ,
ਜਾ।
ਵੀ ਬੰਦਾ ਬੈਠੀ ਜਾਵੇ ਬੈਠ ਹੋਈ ਜਾਂਦਾ, ਨਹੀਂ ਨਹੀਂ ਬੈਠ ਹੁੰਦਾ ਹੈਗਾ। ਹੁਣ ਜਿੱਕਣ ਆਪਾਂ ਬਹੁਤ ਚਿਰ ਬਾਅਦ ਬੈਠੇ ਹਾਂ।
ਆਪਾਂ ਤਾਂ ਫੇਰ ਆਏ ਬਹਿ ਜਾਂਦੇ ਆ।
ਹੂੰ।
ਆ ਹਰਮਨ ਹੋਈ ਤਾਂ ਪਿੱਛੇ ਨੂੰ ਕਰ ਜਾਂਦੇ ਆ।
ਹਾਂ।
ਆ ਜਿਹੜੇ ਵਰਗੇ ਜਵਾਕ ਉਹਨਾਂ ਨੂੰ ਨਹੀਂ ਬੈਠਣਾ ਹੁੰਦਾ ਪੈਰਾਂ ਭਾਰ।
ਹਾਂ।
ਆ ਮਨਜੀਤ ਤੇ ਨਹੀਂ ਬੈਠ ਹੁੰਦਾ।
ਨਾ ਬੈਠ ਹੁੰਦਾ ਤਾਂ ਹੈ।
ਹੋਰ ਮੈਂ ਕਿਹਾ ਤੁਸੀਂ ਆਏ ਵੇ ਇੱਥੇ ਆ, ਪੁਰਾਣੇ ਜ਼ਮਾਨੇ ਦੇ ਜੇ ਜਾਮੇ ਪਾਉਂਦੇ ਫੇਰ ਕਿਆ ਕਰਦੇ ਤੁਸੀਂ?
ਔਖਾ ਹੋ ਜਾਣਾ ਤਾਂ।
ਐਂ ਕਰੋ ਵੀ ਕਿਉਂਕਿ ਇਹਨੇ ਉੱਠਣਾ ਤਾਂ ਹੈ ਨਹੀਂ, ਇਹ ਕੈਂਚੀ ਨਾਲ ਵੱਢ ਦਿੰਦੇ ਇਹਨੂੰ।
ਹਾਂਜੀ।
ਹਾਂ ਤਾਂ ਪੜ੍ਹਦੇ ਵੀਰ,
ਇਹਦਾ ਥੋੜ੍ਹਾ ਜਿਹਾ ਬਣਾ ਦਿੰਦੇ ਆ ਪਾਣੀ ਨੂੰ।
ਹੋਣਾ ਹੋਣਾ ਨਹੀਂ ਇਹਨੇ, ਉਹਦਾ ਡੰਡਾ ਸੁੱਕਣਾ ਹੀ ਆ, ਵੱਢਦੇ ਨੇ।
ਹੂੰ ਹੂੰ ਆਹ ਇਹ ਜਿਹਾ ਖਰਾਬ ਹੀ ਜਾਣਾ ਜਿਹੜਾ ਸਾਈਡਾਂ ਤੇ ਇਹਨੂੰ।
ਆ ਦੇਖਾ ਥੱਲੇ ਪਿਆ ਵਾ, ਆ ਦੇਖ ਮੈਂ ਆਪਦਾ ਜਿਹੜਾ ਥੱਲੇ ਗਿਰਿਆ ਹੁੰਦੇ ਆ ਹੋਰ ਹੋਰ ਕਰ ਦੇਖੇ ਇਹਦੇ ਬੂਟਿਆਂ ਦੇ ਆਲੇ ਦੁਆਲੇ ਲਾਤਾ।
ਹੂੰ ਹੂੰ ਇਹਨੂੰ ਗੋਜ ਦੇ ਨਾਲੇ ਪਾ ਦੇ ਬਾਈ। ਨਹੀਂ ਭਾਫਾਂ ਕੱਢਤੀਆਂ ਲੱਤਾਂ ਦੀਆਂ।
ਚੱਲ
ਲਓ ਜੀ ਸਾਡੇ ਵੀ ਗਰਮੀ ਤਾਂ ਹੁਣ ਸ਼ੁਰੂ ਹੋ ਗਈ। ਹੂੰ ਰਾਤ ਪੱਖਾ ਲਾਉਣਾ ਪੈ ਗਿਆ ਇੰਨੀ ਗਰਮੀ ਦੀ। ਤੈਂ ਵੀ ਕਮਲ ਪੱਖਾ ਲਾਇਆ?
ਰਾਤ ਨਾ ਮੈਂ ਮੈਂ ਦਰਵਾਜ਼ਾ ਖੋਲ੍ਹ ਲੈਣਾ ਆਪਣੇ ਵਾਲਾ, ਦਰਵਾਜ਼ਾ ਖੋਲ੍ਹ ਕੇ ਜਿਹੜੀ ਕੁੰਡੀ ਜੀ ਆ ਉਹ ਫਸਾ ਦੇਣਾ ਵਿੱਚ ਲੱਕੜੀ ਵਾਲੇ 'ਚ, ਉਹਨਾਂ ਨਾਲ ਹਵਾ ਸੋਹਣੀ ਆਈ ਜਾਂਦੀ ਹੈ।
ਬਾਈ ਮੈਂ ਤਾਂ ਲਾ ਕੇ ਪਿਆ। ਹਾਂ ਹੂੰ ਬਸ ਆਹੀ ਤਾਂ ਹੀ। ਆਹ ਥੋੜਾ ਡੂੰਘਾ ਕਿ ਲਾਉਣਾ ਤਾਂ ਕਮਲ ਯਾਰ, ਜਾਂ ਇਹਦੇ ਮਿੱਟੀ ਚੜਾ ਲਾ।
ਕਿਹੜਾ
ਆਹ ਗਿਰ ਗਿਆ ਇਹਦਾ ਹੁਣੇ।
ਇਹ ਤਾਂ ਫਿਰ ਇੰਨਾ ਦਾ ਡੂੰਘਾ ਫਿਰ ਥੱਲੇ ਬਹੁਤ ਡੂੰਘਾ ਹੈ।
ਕੋਈ ਗੱਲ ਨਹੀਂ, ਤੇ ਮੈਂ ਖੜ ਜਾ, ਇਹਨੂੰ ਸਿੱਧਾ ਜਿਹਾ ਖੜਾ ਕਰ ਆਇਓ। ਇਹਦੇ ਨਾਲੇ ਮਿੱਟੀ ਲਾ ਦੇਣ ਦੇ ਜਾਂ ਮੈਂ ਜੜਾ ਫੜ ਦੇਣੀ ਇਹਨੇ।
ਖੜ ਜਾ ਖੜ ਫਿਰ, ਫਿਰ ਪਾ ਪਾਣੀ ਨੂੰ ਔਖਾ ਹੋ ਜਾਣਾ। ਹਾਂ ਇੰਨੀ ਛੇਤੀ ਜਗਣਾ ਕਿੱਥੇ ਫੜ ਲੈਣੀ ਆ ਵੀਰ।
ਲੋ ਉੱਪਰ ਦਾ ਰੱਖੀ ਬੈਠਾ ਕਹਿੰਦਾ ਬਹੁਤ ਡੂੰਘਾ।
ਇੰਨਾ ਹੈ ਵੀਰ ਅੰਦਰ ਇਹਦੇ ਇੰਨਾ ਇੰਨਾ ਹੈ।
ਲੈ ਇਹ ਇੱਥੇ ਗੇਰ ਲੈ, ਗੇਰ ਦੇ ਗੇਰ ਦੇ ਤੂੰ ਖੜ ਜਾ ਖੜ ਜਾ।
ਆ ਆ ਵੀ ਦੇਖ ਜੜ ਕਿੰਨੀ ਡੂੰਘੀ ਆ,
ਆਲਿਓ ਬਾਲਿਓ ਚੱਲ
ਇੰਨਾ ਡੂੰਘਾ ਤਾਂ ਉਹ।
ਲਾ ਹੁਣ ਮਿੱਟੀ ਦੇ। ਇਹ ਪਹਿਲਾਂ ਜੀ ਆਪਾਂ ਲਾਉਣਾ, ਆਪਾਂ ਪਹਿਲਾਂ ਲਾਉਣੇ ਤੇ ਬੂਟੇ ਇਹ ਮੀਂਹ ਨੇ ਨਹੀਂ ਖੜਾ ਛੱਡਿਆ, ਸਿਰਫ ਆਹੀ ਹਫ਼ਤਾ ਸੁੱਕਾ ਲੰਘਿਆ, ਨਹੀਂ ਸਾਰਾ ਹੀ ਹਫ਼ਤਾ ਵੀ ਉਹੀ ਰਿਹਾ, ਮੀਂਹ ਰਿਹਾ।
ਅਗਲੇ ਹਫ਼ਤੇ ਫੇਰ ਮੀਂਹ ਆ, ਟੈਂਪਰੇਚਰ ਫੇਰ ਪੰਦਰਾਂ ਸੋਲਾਂ ਦਾ ਅਗਲੇ।
ਹਾਂ ਇਹਨਾਂ ਨੂੰ ਮਿੱਟੀ 'ਚ ਰੱਖ ਹੋਣਾ ਕੰਮ।
ਫਿਰ ਪਾਣੀ ਜਿਹਾ ਮਾੜੀ ਗਿੱਲੀ ਜਿਹੀ ਕਰਕੇ ਮਿੱਟੀ
ਆਹ ਮਿੱਟੀ ਆ ਸਹੀ ਹੋਣੀ ਬਰਫੀ।
ਪਾਣੀ ਜਿਹਾ ਛਿੜਕ ਦੇ ਵੀਰ ਬੂਟਾ
ਤੂੰ ਲਾਇਆ ਕਦੋਂ ਨਹੀਂ ਰੇਟਾ?
ਆਹ ਲਾਏ ਵੀ ਆ ਜੀ ਬੂਟੇ।
ਇੱਧਰਲੀ ਸਾਈਡ ਰੱਖ ਦੇ ਵੀਰ, ਪਾਣੀ ਜਿਹਾ ਛਿੜਕ ਦਿੰਦੇ ਇਹਦੇ ਪਰ ਤਾਂ ਹੀ ਉਹ ਰਹਿੰਦਾ। ਲੈ ਡੱਬਾ ਜਿਹਾ ਲਿਆ ਵੀ ਪਾਣੀ ਪਾ ਦਈਏ ਨਾ ਤੇ ਥੋੜਾ ਥੋੜਾ।
ਆਹ ਲਾ ਦਈਏ ਆਪਾਂ ਨੇ ਹਫ਼ਤਾ ਕੁ ਪਹਿਲਾਂ ਲਾਇਆ ਇਹ ਬੂਟੇ, ਇਹ ਤਾਂ ਗਏ ਪੂਰੇ ਚੱਲ ਤੁਰ ਪਿਆ ਨਹੀਂ ਕਮਰੇ ਦਾ, ਇਹ ਤਾਂ ਪੂਰੇ ਤੁਰ ਪਏ।
ਹੂੰ ਇਹ ਤੁਰ ਪਏ, ਆ ਵੀ ਤੁਰ ਪਏ, ਆ ਵੀ ਤੁਰ ਪਏ। ਪਾਣੀ ਦੇਖੀ ਕਿੰਨਾ
ਤੇ ਭਾਈ ਇਹਦੇ ਵਿੱਚ ਆਪਾਂ ਜਿਵੇਂ ਕਈ ਆਪਣੇ ਜੱਟ ਭਾਈ ਗਾਣੇ ਕਿਸਾਨ ਭਾਈ ਇੱਕੇ ਖੇਤ ਦੇ ਦੋ ਫਸਲਾਂ ਲੈ ਲੈਂਦੇ, ਆਪਾਂ ਵੀ ਉਹ ਕੰਮ ਕਰਿਆ। ਜਗ੍ਹਾ ਘੱਟ ਹੋਣ ਕਰਕੇ ਨਾ ਆਪਾਂ ਬੇਲਾਂ ਦੇ ਵਿੱਚੇ ਲਾਇਆ ਹੋਇਆ ਧਨੀਆ। ਤੇ ਇਹ ਲਾ ਲਈ ਭਾਈ ਜ਼ਕੀਨੇ ਦੀਆਂ ਬੇਲਾਂ, ਤੇ ਉੱਧਰ ਵੀ ਜ਼ਕੀਨੇ ਦੀਆਂ ਨੇ। ਤੇ ਵਿੱਚ ਲਾ ਲਏ ਟਮਾਟਰ, ਟਮਾਟਰਾਂ ਦਾ ਤਾਂ ਇੱਕੇ ਲਾਇਆ ਕਿਉਂਕਿ ਬਾਕੀ ਟਮਾਟਰਾਂ ਦੀ ਪਨੀਰੀ ਹਲੇ ਛੋਟੀ ਆ, ਵੈਸੇ ਹੈ ਤਾਂ ਉਹ ਵੀ ਛੋਟਾ ਆ। ਤੇ ਪਰ ਅਸੀਂ ਭਾਈ ਲਾ ਲਿਆ ਹੋਇਆ, ਚੱਲ ਟਰਾਈ ਸਹੀ
ਉਹ ਬੁੜੇ ਆ ਬੁੜੇ ਨੇ ਇੱਧਰ ਸਲਾਦਾ ਬੀਜਿਆ ਵਾ,
ਹੈਂ
ਇੱਧਰ ਸਲਾਦਾ ਬੀਜਿਆ ਵਾ ਨਾਲ।
ਬੁੜੇ ਨੇ।
ਹੂੰ ਪੈਪ ਕੱਟ ਪਾਈ ਇੱਧਰਲੀ ਸਾਈਡ।
ਹਾਂ ਭਾਈ ਨਾਲੇ ਨਾਲੇ ਕਿਸੇ ਦਿਨ ਆਪਾਂ ਨੇ ਟਾਈਮ ਜਿਹਾ ਕੱਢ ਕੇ ਨਾ ਬਾੜ ਵੱਢਣੀ ਸਾਰੀ ਉਹ, ਇਹਦੇ 'ਚ ਮੱਛਰ ਹੁੰਦਾ ਬਹੁਤ, ਇਹ ਸਵੇਰੇ ਸਵੇਰੇ ਵੱਢਣੀ ਆਪਾਂ, ਸੁੱਤਾ ਪਿਆ ਮੱਛਰ ਢਾਲਣਾ।
ਹਾਂ ਆ ਪਾਈਪ ਕੱਟ ਪਾਈ ਵੀ। ਹੂੰ
ਸਹੀ ਨਹੀਂ ਇਹ ਸੁ ਹਾਂ ਸੁੱਤਾ ਪਿਆ, ਸਵੇਰੇ ਸਵੇਰੇ ਸੁੱਤਾ ਪਿਆ, ਦੱਬ ਲੈਣਾ ਆਪਾਂ ਨੇ ਇਹ।
ਹਾਂ, ਸੁੱਤਾ ਪਿਆ ਸਵੇਰੇ ਸਵੇਰੇ। ਹੂੰ, ਚਲ ਸਹੀ।
ਨਹੀਂ ਤਾਂ ਬਹੁਤ ਤੰਗ ਕਰਦਾ, ਅੱਖਾਂ 'ਚ ਵੱਜੀ ਜਾਂਦਾ ਆ ਬੰਦੇ ਦੇ। ਇਹ ਉਰੇ ਭਾਈ ਇਹਨਾਂ ਦਾ ਹੋਰ ਇਹ ਰਿਵਾਜ ਆ, ਕੰਧਾਂ ਨਹੀਂ ਬੰਦਾ ਕਰ ਸਕਦਾ, ਬਸ ਆਹ ਬਾੜ ਜੀ ਲਾ ਸਕਦੇ ਤੁਸੀਂ ਆਪਣਾ ਉਹ ਕਰਨਾ, ਜਾਂ ਜਿਹੜਾ ਪੇਪਰ ਜਾਂ ਕੱਪੜਾ ਜਾਂ ਆਹ ਲਾ ਸਕਦੇ ਆ ਆਪਦਾ ਪਰਦਾ ਕਰਨ ਲਈ, ਨਹੀਂ ਤਾਂ ਖੁੱਲ੍ਹਿਆ ਜਿਹਾ ਗੱਭੇ ਤੇ। ਇੱਧਰ ਭਾਈ ਸਾਡੇ ਗੁਆਂਢੀ ਨੇ ਲਾਇਆ ਹੋਇਆ ਆਹ ਸਲਾਦਾ ਜਿਹਾ ਲਾਇਆ ਹੋਇਆ ਫੁੱਲ ਜੇ, ਆਪਣੇ ਵਿਆਹਾਂ ਨੂੰ ਲੱਗੇ ਹੁੰਦੇ ਆ ਤੁਹਾਨੂੰ ਸ਼ਾਇਦ ਵਿੱਚ ਨੂੰ। ਤੇ ਆਹ ਦੇਖੋ ਪਰਲੇ ਹੱਥ ਜਾਲੀ ਦੇ ਪਰਾਂ ਖੜਾ, ਤੇ ਆਪਣੇ ਵਿਆਹਾਂ ਨੂੰ ਲੱਗੇ, ਆਪਣੇ ਹੁਣ ਲੱਗਣ ਵਿਆਹਾਂ ਨੂੰ ਉਹ ਲੱਗਿਆ ਹੁੰਦਾ ਨਹੀਂ ਰੋਟੀ ਦੇ ਨਾਲ, ਇਹ ਪਾਸਤੇ ਦੇ ਕੋਲ ਪਿਆ ਹੁੰਦਾ।
ਹੂੰ, ਹੁਣ ਰੋਟੀ ਦੇ ਨਾਲ ਲੱਗਿਆ ਵਾ ਹੁੰਦਾ। ਹੂੰ।
ਜਿੰਨੀ ਸਬਜ਼ੀ ਲਾ ਲਈ ਆਪਾਂ ਨੇ, ਖਾ ਤਾਂ ਹੋਣੀ ਨੀ ਗੀ, ਨਹੀਂ ਹੋਰ ਕਰਨਾ ਆਪਾਂ ਨੇ।
ਨਹੀਂ ਨਹੀਂ, ਕਿੱਥੇ ਖਾਣਾ।
ਆਪਾਂ ਦੇਖਿਆ ਕਰਨਾ ਵੀ ਆਪਣੇ ਇੰਡੀਅਨ ਦਾ ਘਰ ਕਿੱਥੇ ਹੈ, ਨਹੀਂ ਕਿ ਵੀ ਕਿੱਥੇ ਰਹਿੰਦੇ ਆ ਆਪਾਂ, ਰਿ ਜਾਂ ਆਪਣੇ ਰਿਸ਼ਤੇਦਾਰ ਨੂੰ ਇਹ ਲਿਫਾਫਾ ਭਰ ਕੇ ਇਹਦਾ ਸਬਜ਼ੀ ਦਾ ਤਾਜ਼ੀ ਦਾ ਲੈ ਜਾਇਆ ਕਰਨਾ, ਅਗਲੇ ਦੇ ਕੋਲੀ ਬਣੀ ਹੋਈ ਸਬਜ਼ੀ ਦੀ ਲੈ ਆਇਆ ਕਰਨੀ ਹੈ।
ਹਾਂ ਹਾਂ ਹਾਂ,
ਨਹੀਂ ਆਹੋ ਘਰ ਕਿਹੜਾ ਬਣਾਇਆ ਕਰੂ ਆਪਾਂ ਨੇ, ਆਹੀ ਕੋਈ ਕਰਨਾ।
ਸਹੀ ਗੱਲ ਆ। ਲਾ ਭਾਈ ਇਹਦੇ ਵੀ ਛਿੜਕ ਦਵਾਂ ਪਾਣੀ।
ਹਾਂ ਇਹਦੇ ਕੋਲ ਛਿੜਕਣਾ ਪੈਣਾ।
ਆਇਆ ਰਹਿ ਰਹਿ ਗਿਆ ਸੱਚ।
ਹੂੰ ਤੇ ਆਹ ਖੜਾ ਜੀ ਆਪਣਾ ਪੁਦੀਨਾ, ਮੌਸਮ ਹੋ ਗਿਆ ਚੇਂਜ, ਪੁਦੀਨਾ ਭਾਈ ਹਰਾ ਹੋ ਗਿਆ। ਹੁਣ ਗਰਮੀ ਗਰਮੀ ਦਾ ਪੁਦੀਨਾ ਵੀ ਵਧੀਆ ਲੱਗਣਾ। ਤੇ ਆਹ ਪੁਦੀਨਾ ਜਿਹੜਾ ਉਰੇ ਦਾ ਨਾ ਜੀ, ਆਪਣੇ ਯੂਰਪ ਦਾ, ਇਟਲੀ ਦਾ ਪੁਦੀਨਾ, ਉਹਦੀ ਐਡੀ ਸਮੈਲ ਨਹੀਂ ਹੈ ਕਮਲ, ਜਿਹੜਾ ਇਹਨਾਂ ਦਾ ਪੁਦੀਨਾ।
ਹਾਂ, ਆਹ ਉਹ ਚੀਜ਼ ਨਹੀਂ, ਗੱਲ ਨਹੀਂ ਹੈਗੀ।
ਤੇ ਨਾ ਆਹ ਆਪਣਾ ਇੰਡੀਆ ਵਾਲਾ, ਇਹ ਆਹ ਵਾਲਾ ਇੰਡੀਆ ਦੇ ਲਿਆਂਦਾ ਹੋਇਆ ਇਹਦੀ ਜੜ।
ਹਾਂ, ਕਿਹੜਾ? ਹੂੰ
ਹਾਂ ਜਿਹੜਾ ਹੋਰ ਇਹਨਾਂ ਦੇ ਉਰੇ ਖੜਾ, ਇਹਦੇ ਪੱਤੇ ਵੀ ਉਹਦੇ ਖਾਸੇ ਚੌੜੇ ਚੌੜੇ ਉਹਨੇ ਨਾ, ਇਹਦੇ ਆਪਣੇ ਇੰਡੀਆ ਵਾਲੀ ਵਾਂਗ ਸਮੈਲ ਆ ਉਹਦੀ।
ਹੂੰ।
ਤੇ ਇੱਧਰ ਆਹ ਲਾਈ ਆਪਾਂ ਜਿਹੜੀ ਪਨੀਰੀ ਬੀਜੀ ਤੀ ਜੀ, ਬਾਕੀ ਆਹ ਹੈ, ਆਹ ਆੜੂਆਂ ਦਾ ਬੂਟਾ ਹੈ, ਇਹ ਇੰਡੀਆ ਪਹੁੰਚਾ ਦੇਣਾ ਜੀ ਆਪਾਂ ਨੇ, ਇਹ ਇੰਡੀਆ ਲੈ ਜਾਣਾ ਹੈ ਕੱਢ ਕੇ। ਤੇ ਇੱਧਰ ਆ ਖੜਿਆ ਆਹ ਟਮਾਟਰਾਂ ਦਾ ਤੇ ਆਹ ਮਿਰਚਾਂ ਦੀ ਪਈ ਹੈ ਬਾਕੀ ਪਨੀਰੀ। ਲੋ ਜੀ ਇੱਧਰ ਵੀ ਖੜੇ ਆ ਕਰੇਲੇ ਖੜੇ ਆ, ਵਿੱਚ ਟਮਾਟਰਾਂ ਦੀ ਪਨੀਰੀ ਆ। ਆਹ ਦੇਖੋ ਟਮਾਟਰ ਦੇਖਦੇ ਆ, ਵਿੱਚ ਮਿਰਚਾਂ ਦੀ ਇੱਧਰ ਵੀ। ਤੇ ਆਹ ਬੇਲਾਂ ਵੱਧ ਗਈਆਂ ਜੀ ਆਪਣੇ ਕੋਲ
ਜੇ ਕੋਈ ਦੇਖਦਾ ਜਿਹਨੂੰ ਲੈਣੀ ਆ, ਮਾਨ ਆਦਰ ਕਰ ਦੂੰਗੇ, ਵੀਡੀਓ ਦੇਖ ਕੇ ਆਇਆ।
ਯਕੀਨ ਨਹੀਂ ਕਮਲ ਕਹਿੰਦਾ ਭਾਈ ਜੇ ਵੀਡੀਓ ਦੇਖ ਕੇ ਆਇਆ ਤਾਂ ਮਾਣ ਅੰਦਰ ਕਰ ਦਾਂਗੇ। ਨਾ ਜੀ ਨਾ, ਇਹ ਆਪਾਂ ਰਿਸ਼ਤੇਦਾਰਾਂ ਕੋਲ ਪਹੁੰਚਦੀਆਂ ਕਰ ਦਿੰਦੀਆਂ। ਜੇ ਕਿਸੇ ਹੋਰ ਵੀਰ ਭਾਈ ਨੂੰ ਚਾਹੀਦੀਆਂ ਲੈ ਜਿਆ। ਕੱਦੂ ਆਪਣਾ ਜਿਹੜਾ ਕਈ ਲੋਕ ਆਪਣੇ ਕਈ ਲੋਕ ਨਾ ਕਮਲ ਮੋਗੇ ਕਿੰਨੀ ਨਾ ਜਿਹੜਾ ਕੱਦੂ ਨੂੰ ਪੇਠਾ ਕਹਿੰਦੇ ਆ,
ਹੂੰ। ਹਾਂ, ਅੱਛਾ।
ਨਾਲੇ ਆ ਨਾ ਘੀਆ ਨੂੰ ਕੱਦੂ ਕਹਿੰਦੇ ਆ ਤੇ ਕੱਦੂ ਨੂੰ ਪੇਠਾ ਕਹਿੰਦੇ ਆ।
ਹਾਂ ਹਾਂ।
ਇਹ ਦੂਆ ਕੱਦੂ ਆਈ ਨੇ ਪੇਠਾ, ਮੋਗੇ ਵਾਲਾ ਕਹਿੰਦੀ ਤਾਂ ਲਾ ਲਾ ਵੀ ਤੂੰ ਪੇਠਾ, ਉਹ ਕੱਦੂ ਨੂੰ ਪੇਠਾ ਕਹਿੰਦੇ ਆ।
ਹੂੰ
ਵੀ ਪੇਠਾ ਰੱਖ ਲਓ ਜੀ ਤੁਸੀਂ ਇਹਨੂੰ ਜੇ ਮੋਗੇ ਵਾਲੀ ਸਾਈਡ ਦੇ ਜੀ ਤੁਸੀਂ। ਕਈ ਆ ਮੋਗੇ ਨੂੰ ਪਤਾ ਨਹੀਂ ਹੈ ਜਾਣੀ ਆ ਗੋਸ਼ੀ ਨਹੀਂ ਤਾਂ ਬਾਈ ਗੋਹੀ ਕਹਿੰਦਾ ਨਹੀਂ, ਗੋਹੀ ਬਾਈ ਨਹੀਂ ਤਾਂ।
ਹੂੰ।
ਪੇਠਾ ਹੀ ਦੱਸਦੇ ਆ ਕੱਦੂ ਨੂੰ, ਹੋਰ ਪਤਾ ਨਹੀਂ ਕਿਹੜੇ ਕਿਹੜੇ ਏਰੀਏ 'ਚ ਦੱਸਦੇ ਆ। ਜਾਣੀ ਕਿ ਸਾਡੇ ਆ ਜਿਹਨੂੰ ਆਪਾਂ ਤੁਸੀਂ ਪੇਠਾ ਕਹਿੰਦੇ ਉਹ ਵਾਲਾ ਇਹ ਆ ਕੱਦੂ ਆ, ਇਹ ਘੀਆ ਨਹੀਂ ਹੈ ਇਹ।
ਵਾਹਿਗੁਰੂ। ਇਹਨਾਂ ਪਰ ਛਿੜਕਣਾ ਪਾਣੀ।
ਨਹੀਂ, ਇਹ ਤਾਂ ਬਥੇਰੇ ਕਿੱਲੇ ਆ।
ਚੱਲ ਬਸ। ਓਕੇ।
ਕਰਦੇ ਟੂਟੀ ਬੰਦ ਜਾਂ ਕੋਲੇ ਟੂਟੀ ਆਪਣੇ ਬਾਹਰ ਲੱਗੀ ਹੋਈ ਟੂਟੀ ਚਲਾ ਦਈਦੀ ਆ। ਹਲੇ ਆਪਾਂ ਦੂਆ ਉਹ ਫੁਆਰਾ ਜਿਹਾ ਲਾਏ ਨਹੀਂ ਇਹਦੇ ਮੂਹਰੇ, ਕਿਉਂਕਿ ਹਲੇ ਇੰਨੀ ਸਬਜ਼ੀ ਹੋਈ ਨਹੀਂ। ਆਪਾਂ ਜੜ੍ਹਾਂ 'ਚ ਪਾਣੀ ਪਾਉਂਦੇ ਨਹੀਂ, ਖੱਬਲ ਬਹੁਤ, ਘਾਹ ਬਹੁਤ ਹੋ ਜਾਂਦਾ ਜੀ ਵਿੱਚ, ਘਾਹ ਵਾਧੂ ਹੋ ਜਾਂਦਾ। ਅਤੇ ਹੁਣ ਇਹ ਮੱਛਰ ਮੁੱਛਰ ਜਿਹਾ ਹੋ ਜਾਣਾ, ਮੱਛਰ ਜਿਹਾ ਉਹ ਕਰਨ ਲੱਗ ਜਾਂਦਾ ਅਮਲ, ਉਹ ਪੱਤੇ ਪੁੱਤੇ ਜਿਹੇ ਖਰਾਬ ਕਰਨ ਲੱਗ ਜਾਂਦਾ ਯਾਰ ਮੱਛਰ ਸਾਲਾ ਕਈ ਵਾਰ।
ਹੂੰ ਹੂੰ।
ਹਾਂ ਦੇਖੋ, ਸਪਰੇਅ ਸਪਰੂ ਮਾਰੂੰਗਾ ਕੱਚੀ ਜਿਹੜੀ ਲੱਸੀ ਦੀ ਕਰਦੇ ਨਾ ਖੱਟੀ ਦੀ, ਉਹ ਕਰਨੀ ਪਊ।
ਓਹੋ ਹੋ, ਠੰਡਾ ਪਾਣੀ ਬਹੁਤ।
ਠੰਡਾ ਤਾਂ ਬਹੁਤ ਆ ਪਾਣੀ, ਨਹੀਂ ਦੇਖਿਆ।
ਹਾਂ, ਗਰਮੀਆਂ 'ਚ ਵੀ ਨਹੀਂ ਨਹਾ ਸਕਦਾ ਬੰਦਾ ਠੰਡੇ ਪਾਣੀ ਨਾਲ।
ਹਾਂ, ਹੋਰ ਲਾ ਲਓ ਵੀ ਤੁਸੀਂ ਗਰਮੀਆਂ 'ਚ ਵੀ ਠੰਡੇ ਪਾਣੀ ਨਾਲ ਨਹੀਂ ਜੀ ਨਹਾ ਸਕਦੇ ਹੈਂ, ਇੰਨਾ ਠੰਡਾ ਪਾਣੀ ਹੁੰਦਾ।
ਸਿੰਪਲ
ਜਿਵੇਂ ਆਪਣੇ ਉਹਦਾ ਫਰਿੱਜ ਵਾਲੇ ਖਾਨੇ ਦਾ ਹੁੰਦਾ, ਉੱਪਰ ਵਾਲੇ ਖਾਨੇ ਦਾ, ਤੁਸੀਂ ਲਾ ਲਓ ਜੀ ਡੀ ਦਾ, ਹਾਂ ਉਹਦੇ ਨਾਲ ਤੇ ਵੱਧੇ ਠੰਡਾ ਹੁੰਦਾ ਨਹੀਂ, ਇੱਕ ਬਸ ਬਰਫ਼ ਹੀ ਨਹੀਂ ਜਮੀ ਹੋਈ, ਠੰਡਾ ਪੂਰਾ ਹੁੰਦਾ ਪਾਣੀ, ਵਿੱਚ ਗਰਮ ਰਲਾਉਣਾ ਪੈਂਦਾ।
ਉਹ ਵੀ ਕੁਛ ਨਹੀਂ ਹੁੰਦਾ ਉਹ ਵੀ। ਹਾਂ, ਜੂਨ ਜੁਲਾਈ 'ਚ ਵੀ ਬੰਦਾ ਨਹਾ ਨਹੀਂ ਸਕਦਾ ਸਿੰਪਲ ਪਾਣੀ ਨਾਲ, ਗੀਜ਼ਰ ਬਿਨਾਂ।
ਹਾਂ,
ਤਾਂ ਹੀ ਬਾਹਰਲਿਆਂ ਨੂੰ ਆਦਤ ਪੈ ਜਾਂਦੀ ਗੀਜ਼ਰ ਨਾਲ ਨਹਾਉਣ ਦੀ।
ਹੋਰ ਉਹ ਚੱਪਲਾਂ ਗਿੱਲੀਆਂ ਹੋਣਗੀਆਂ।
ਮੰਮਾ ਨੇ ਆ ਪਾ ਦਿੱਤੀ ਸ਼ਰਟ।
ਹਾਂ, ਤੈਂ ਹੁਣ ਕਿੱਧਰ ਨੂੰ ਤਿਆਰੀ ਖਿੱਚੀ?
ਕੀ?
ਤੈਂ ਕਿੱਧਰ ਨੂੰ ਤਿਆਰੀ ਖਿੱਚੀ ਹੁਣ? ਹੋ ਪਾਰਕ 'ਚ ਨਹੀਂ ਜਾਣਾ? ਬੰਦ ਕਰ ਦੇ ਟੀਵੀ ਫਿਰ।
ਬਰਗਰ ਲੈ ਕੇ ਆ ਜਾ ਬਾਅਦ ਚ ਸਾਨੂੰ, ਠੀਕ ਆ?
ਨਾਲੇ ਕਹਿੰਦੀ ਆਈਸਕ੍ਰੀਮ ਖਾਣੀ ਆ।
ਐਂਡ ਮੈਂ ਪਾਰਕ ਵਿੱਚ ਤਾਂ ਜਾਣਾ ਫਿਰ।
ਹਾਂ,
ਫਿਰ ਤਾਂ ਹੀ ਉਹ ਕਹਿੰਦੀ ਬਰਗਰ।
ਕੌਣ ਆਇਆ ਵਾ ਉੱਥੇ ਪਾਰਕ 'ਚ?
ਹਰਕਿਰਤ।
ਹਰਕੀਰਤ ਕੌਣ ਆ?
ਜੀਬ ਤਾਂ ਦੀਦੀ ਦੀ।
ਤੇਰੀ ਕਿਆ ਹੈ ਉਹ?
ਕੀ?
ਤੇਰੀ ਫਰੈਂਡ ਆ?
ਨਹੀਂ, ਹਰਕਿਰਤ।
ਆਹੋ, ਤੇਰੀ ਦੋਸਤ ਸਹੇਲੀ ਆ ਤੇਰੀ।
ਦੋਸਤ ਕਹੋ।
ਹਾਂ ਆ ਦੋਸਤ
ਤੁਸੀਂ ਸਹੇਲੀ ਕਹਤਾ, ਸਹੇਲੀ।
ਤੇ ਆਹੋ, ਉਹ ਤਾਂ ਕੁੜੀਆਂ ਫਿਰ ਸਹੇਲੀ ਓ ਕਹਿੰਦੇ ਹੁੰਦੀਆਂ, ਕਹਿੰਦੀਆਂ ਹੁੰਦੀਆਂ ਇੱਕ ਦੂਜੇ ਨੂੰ, ਮੁੰਡੇ ਦੋਸਤ ਕਹਿੰਦੇ ਹੁੰਦੇ ਆ। ਤੇ ਇੱਧਰ ਆ ਗਈ ਜਵਾਨ ਖੇਲ ਕੇ, ਇਹ ਸਹਿਜ ਦਾ ਦੋਸਤ ਆਇਆ ਵਾ ਜੀਵਤ।
ਮਾਲੀ ਨੂੰ ਲੈਣਾ ਸੀ। ਆ ਦੀ।
ਫੇਰ ਕੀ ਆ ਹਰਲੀਨ?
ਇਹ ਰੱਖ ਲੈ ਪੁੱਤ, ਇਹਨੇ ਰੋਣ ਲੱਗ ਜਾਣਾ, ਇਹਨੇ ਰੋਣ ਲੱਗ ਜਾਣਾ।
ਬਾਸਕਟਬਾਲ ਖੇਡਣੀ ਬਾਸਕਟਬਾਲ।
ਰੱਖ ਦੇ ਉਰਾ ਪੁੱਤ,
ਉੱਥੇ ਆ ਜਾ, ਤੂੰ ਵੀ ਚਲਾ ਲਈ ਜਾ। ਤੂੰ ਨਹੀਂ ਚਲਾਉਣਾ।
ਰੱਖ ਦੇ, ਰੱਖ ਦੇ ਉੱਥੇ ਉਰਾ ਇਹਨਾਂ।
ਆਹ ਨਹੀਂ ਇਹਦੇ ਵਿੱਚ ਫਿਰ ਗਿਆ ਹੁੰਦਾ ਉਹਦੇ ਨਾਲ, ਫਿਰ ਆਪ ਤੁਹਾਡਾ ਕੰਮ ਨਹੀਂ ਚੱਲਣਾ ਵੀ ਇਹਦੇ ਨਾਲ।
ਕੁੱਤਾ ਹੈ। ਹਾਂ,
ਕਹਿੰਦਾ ਆਪਣਾ ਕੰਮ ਨਹੀਂ ਚੱਲਣਾ ਸਹਿਜ ਨੂੰ ਕਹਿੰਦਾ।
ਰਸਤਾ ਕੱਟਤੀ, ਰਸਤਾ ਕੱਟਤਾ ਉਹਨੇ।
ਉਹਦੇ ਤਾਂ ਵਹਿਮ ਬਣਾਇਆ ਹੋਇਆ ਲੋਕਾਂ ਨੇ, ਇਹੋ ਜਿਹੀਆਂ ਚੀਜ਼ਾਂ ਨਹੀਂ ਉਹ ਕਰੀ ਜਾਂਦੀਆਂ।
ਜਾਣ ਪਤਾ। ਮੈਂ ਮੈਂ ਚਿੱਟੀ ਰੱਖੀ, ਛੋਟੇ ਬੱਚਾ ਭੱਜ ਗਿਆ। ਚਿੱਟੀ ਬਿੱਲੀ ਹਮ, ਕਿਵੇਂ ਆ ਚਿੱਟੀ ਬਿੱਲੀ? ਛੋਟੀ ਛੋਟੀ ਰੱਖੀ ਸੀ। ਓਏ ਵੀਡੀਓ ਚੱਲਦੀ
ਤੁਹਾਡੇ ਪਰ ਚਾਟੇ ਨਾ ਮਾਰੇ ਓਏ,
ਹੈ।
ਨਹੁੰ ਨਾ ਮਾ- ਨਹੁੰ ਨਾ ਮਾਰੂ ਕੋਈ ਜੀਵਤ ਨਾ ਨਾ ਤੇਰੇ ਉਹਦੇ ਪਰ ਲੱਤ ਲੁੱਤ ਪਰ ਜੇ ਪਾ ਉਹ ਵੀ ਲਾ ਲਿਆ ਇਹਦੇ ਨਹੁੰ ਨਾ ਮਾਰ ਦੇਵੇ।
ਫੋਨ ਜੇ ਫੋਨ ਦੱਬਦੀ, ਫੋਨ ਦੱਬਦੀ, ਜੇ ਫੋਨ ਦੱਬਦੀ।
ਚਲੋ ਜਾਓ ਖੇਲੋ, ਚੱਕੋ ਆਪਣੀਆਂ ਗੱਡੀਆਂ ਨਿਕਲੋ।
ਹਾਏ ਵੱਡਾ ਸਾਈਕਲ ਲਿਆਂਦਾ। ਫੁੱਲ ਜ਼ਿਆਦਾ ਫਾਇਦਾ ਪਾਰਟੀ ਹੋ ਗਈ।
ਇਹ ਭਾਈ ਦੇ ਕਿੰਨੀ ਜੀਵਤ ਕਿੰਨੀ ਪਾਰਟੀ ਹੋ ਗਈ, ਇਹ ਸਾਈਕਲ ਲਿਆਇਆ ਨਵਾਂ।
ਓਏ ਇੱਕ ਮਿੰਟ ਫੜਾ। ਲੂਣਾ ਪਾਰਕ ਦਾ ਚੱਲੀਏ, ਲੂਣਾ ਪਾਰਕ।
ਕਿਹੜਾ ਝੂਟਾ ਇਹ? ਮੈਂ ਕਿਹੜਾ ਝੂਟਾ ਇਹ?
ਹੈ ਬਰੁੱਕ ਮੇਲਾ ਹਾਂ ਚੱਲਦਾ। ਚੱਲੀਏ ਪਾਰਕ।
ਬਾਸਕਟਬਾਲ ਖੇਡਣਾ ਉੱਥੇ ਆ ਬਾਲ ਆ ਬਾਲ।
ਹਾਂ ਨਹੀਂ ਕਿਹੜਾ ਨਹੀਂ। ਓਏ ਓਏ ਓਏ, ਆਜਾ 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 ਆਜਾ। ਲੂਣਾ ਪਾਰਕ ਦਾ। Bye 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 bye.